ਇੱਕ ਵਾਰ ਫਿਰ ਤੋਂ ਇੱਕ ਮਾਮਲਾ ਅਜਿਹਾ ਸਾਹਮਣੇ ਆਇਆ ਜਿੱਥੇ ਕਿ ਇੱਕ ਔਰਤ ਦੇ ਵੱਲੋਂ ਆਪਣੇ ਪਤੀ ਦੇ ਨਾਲ ਹੰਗਾਮਾ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦਰਅਸਲ ਇਸ ਔਰਤ ਨੇ ਆਪਣੇ ਪਤੀ ਨੂੰ ਬਗਾਨੀ ਕੁੜੀ ਦੇ ਨਾਲ ਰੰਗੇ ਹੱਥੀ ਕਾਬੂ ਕੀਤਾ ਹੈ ਤੇ ਉਸਦੇ ਹੀ ਘਰ ਦੇ ਵਿੱਚ ਕਾਬੂ ਕੀਤਾ ਜਾਂਦਾ ਹੈ। ਮਾਮਲਾ ਜੋ ਸਾਹਮਣੇ ਆਉਂਦਾ ਹੈ, ਇਹ ਜਲੰਧਰ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਅਵਤਾਰ ਨਗਰ ਭਾਰਗਵ ਕੈਂਪ ਦੇ ਵਿੱਚ ਇੱਕ ਔਰਤ ਦੇ ਵੱਲੋਂ ਜੰਮ ਕੇ ਹੰਗਾਮਾ ਕੀਤਾ ਜਾਂਦਾ ਹੈ। ਔਰਤ ਨੇ ਆਪਣੇ ਪਤੀ ਨੂੰ ਉਸਦੇ ਹੀ ਯਾਨੀ ਕਿ ਦੂਸਰੀ ਲੜਕੀ ਦੇ ਘਰ ਦੇ ਵਿੱਚ ਰੰਗੇ ਹੱਥੀ ਕਾਬੂ ਕੀਤਾ ਹੈ। ਇਲਾਕੇ ਦੇ ਵਿੱਚ ਕਰੀਬ ਇੱਕ ਘੰਟੇ ਤੱਕ ਇਹ ਡਰਾਮਾ ਚੱਲਿਆ। ਲੋਕਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਕਤ ਵਿਅਕਤੀ ਪਹਿਲਾਂ ਵੀ ਉਸ ਦੇ ਘਰ ਆਂਦਾ ਜਾਂਦਾ ਰਹਿੰਦਾ ਸੀ। ਹੰਗਾਮਾ ਕਰਨ ਵਾਲੀ ਔਰਤ ਨੇ ਆਪਣਾ ਨਾਮ ਆਸ਼ਾ ਦੱਸਿਆ ਹੈ। ਉਸਨੇ ਇਹ ਵੀ ਕਿਹਾ ਹੈ ਕਿ ਉਸ ਦਾ ਆਪਣੇ ਪਤੀ ਦਿਨੇਸ਼ ਦੇ ਨਾਲ ਵਿਵਾਦ ਹੋਇਆ, ਪੰਚਾਇਤ ਵਿੱਚ ਫੈਸਲਾ ਹੋਇਆ ਸੀ ਕਿ ਉਸ ਦਾ ਪਤੀ ਹਰਕਤਾਂ ਤੋਂ ਫਿਰ ਵੀ ਬਾਜ ਨਹੀਂ ਆ ਰਿਹਾ। ਜਾਣਕਾਰੀ ਮਿਲੀ ਹੈ ਕਿ ਉਸ ਦਾ ਪਤੀ ਅਵਤਾਰ ਨੰਬਰ ਗਲੀ ਤੇਰਾਂ ਵਿੱਚ ਰਹਿਣ ਵਾਲੀ ਕੁੜੀ ਦੇ ਘਰ ਆਂਦਾ ਜਾਂਦਾ ਹੈ, ਜਿਸ ਤੋਂ ਬਾਅਦ ਉਸਨੇ ਅ, ਘਰ ਦੇ ਵਿੱਚ ਛਾਪਾ ਮਾਰਿਆ। ਉਸਨੇ ਇਹ ਵੀ ਕਿਹਾ ਕਿ ਦੋਨਾਂ ਦੇ ਵਿੱਚ ਸੰਬੰਧ ਨੇ। ਉਸਨੇ ਆਰੋਪ ਇਹ ਵੀ ਲਗਾਇਆ ਹੈ ਕਿ ਘਰ ਦੇ ਵਿੱਚ ਅੱਜ ਉਸਨੇ ਰੰਗੇ ਹੱਥੀ ਆਪਣੇ ਪਤੀ ਨੂੰ ਕਾਬੂ ਕੀਤਾ ਹੈ। ਦੂਸਰੀ ਤਰਫ ਔਰਤ ਨੇ ਇਹ ਵੀ ਆਰੋਪ ਲਗਾਇਆ ਕਿ ਇਸ ਘਰ ਦੇ ਵਿੱਚ ਗਲਤ ਕੰਮ ਹੁੰਦੇ ਨੇ। ਮਕਾਨ ਮਾਲਕ ਨੇ ਉਸ ਕੁੜੀ ਤੇ ਉਸਦੇ ਪਤੀ ਨੂੰ ਛੱਤ ਤੋਂ ਭਜਾ ਦਿੱਤਾ। ਔਰਤ ਦਾ ਇਹ ਵੀ ਕਹਿਣਾ ਹੈ ਕਿ ਆਪਣੇ ਬੱਚਿਆਂ ਦੇ ਨਾਲ ਲੜਕੀ ਦੇ ਘਰ ਦੇ ਬਾਹਰ ਉਹ ਆਈ ਤੇ ਦਰਵਾਜ਼ਾ ਖੁਲਵਾਉਣ ਦੀ ਕਾਫੀ ਕੋਸ਼ਿਸ਼ ਕੀਤੀ, ਸ਼ੋਰ ਮਚਾਇਆ ਗਿਆ ਪਰ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ। ਜੀ ਹਾਂ, ਦਰਵਾਜ਼ਾ ਨਹੀਂ ਖੋਲ੍ਹਿਆ ਤਾਂ ਔਰਤ ਨੇ ਦਰਵਾਜ਼ੇ ਦੀ ਭੰਨਤੋੜ ਸ਼ੁਰੂ ਕਰ ਦਿੱਤੀ। ਉਧਰ ਹੀ ਲੋਕਾਂ ਦੇ ਵੱਲੋਂ ਮਾਮਲਾ ਵਿਗੜਦਾ ਵੇਖ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ। ਭਾਰੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋ ਜਾਂਦੇ ਨੇ। ਪਤੀ ਪਤਨੀ ਦਾ ਇਹ ਡਰਾਮਾ ਇੱਕ ਘੰਟੇ ਚੱਲਦਾ ਹੈ। ਤਸਵੀਰਾਂ ਵੇਖ ਸਕਦੇ ਹੋ ਜੋ ਕਿ ਜਲੰਧਰ ਤੋਂ ਸਾਹਮਣੇ ਆਈਆਂ ਨੇ। ਉਧਰ ਹੀ ਆਰੋਪ ਇਹ ਲਗਾਏ ਗਏ ਨੇ ਕਿ ਮਕਾਨ ਮਾਲਕ ਨੇ ਉਸ ਲੜਕੀ ਤੇ ਉਸਦੇ ਪਤੀ ਨੂੰ ਭਜਾ ਦਿੱਤਾ ਹੈ। ਮੁਹੱਲੇ ਦੇ ਲੋਕਾਂ ਦੇ ਵੱਲੋਂ ਵੀ ਗੇਟ ਖੋਲ੍ਹਣ ਦੀ ਕਾਫੀ ਕੋਸ਼ਿਸ਼ ਕੀਤੀ ਜਾਂਦੀ ਹੈ ਪਰ ਘਰ ਦਾ ਗੇਟ ਨਹੀਂ ਖੋਲ੍ਹਿਆ ਜਾ ਰਿਹਾ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਜਿਸ ਵਿਅਕਤੀ ਨੂੰ ਫੜਿਆ ਗਿਆ ਉਸਦੇ ਆਲਰੇਡੀ ਤਿੰਨ ਬੱਚੇ ਨੇ, ਤਿੰਨ ਬੱਚਿਆਂ ਦਾ ਪਿਤਾ ਹੈ। ਜੀ ਹਾਂ, ਇੱਕ ਅਵਿਵਾਹਿਤਾ ਲੜਕੀ ਦੇ ਨਾਲ ਪ੍ਰੇਮ ਸੰਬੰਧ ਉਸ ਦਾ ਚੱਲ ਰਿਹਾ ਹੈ ਤੇ ਉਸ ਨੂੰ ਹੀ ਉਸ ਦੇ ਨਾਲ ਹੀ ਉਸ ਦੀ ਪਤਨੀ ਨੇ ਘਰ ਦੇ ਵਿੱਚ ਉਸ ਨੂੰ ਰੰਗੇ ਹੱਥੀ ਫੜਿਆ।
मेरा घर वाला यहाँ पे लड़की लेके था। मैं अभी मौजूदा टाइम पे अपने घर वाले को देखी हूँ कि वो लड़की लेके था। मैं वहाँ से छत टप के गई, छत पे खड़ी होके देख रही हूँ कि लड़की को और मेरे घर वाले को ये मकान मालिक चप्पल पकड़ा रहे थे, बैग पकड़ा रहे थे, पता नहीं कहाँ गायब कर दिए। तीन घंटे से मैं आठ बजे से आके यहाँ पे बैठी हूँ। ये लोग अंदर थे, बुआ नहीं खोले थे। पुलिस के आने के बाद भी घंटे तक बुआ नहीं खुला। फिर पुलिस ने बुआ खुलवाया थी तो आप अंदर पड़ गए। मेरे घर वाले।
को भगा दिया, मेरे को बाहर ही रहने दिया, अंदर नहीं जाने दिया।
किस एरिया में खड़े हो आप अभी, कहाँ पहुंचे हो?
मैं तो मुझे खुद नहीं एरिया का पता है, ये एरिया कौन है।
ए, मकान मालिक का नाम पता है आपको?
मकान मालिक का नाम
नीति कहते हैं, नीति।
नीति नहीं, उसका नाम कुछ और है।
आपके घर वाले का क्या नाम है? आपके घर वाले का?
मेरे घर वाले का नाम दिनेश है।
और इस किस लड़के के साथ रह रहे हैं वो?
प्रीति नाम है उस लड़की का जिस लड़की के साथ रह रहा कुमारी।
आपके बच्चे भी हैं? आपके बच्चे?
हाँ, मेरे दो बच्चे हैं।
ਸੀ ਮੇਰੇ। ਮੈਂ ਮੋਟਰਸਾਈਕਲ ਤਾਂ ਖੜਾ ਕੀਤਾ ਜਿਹੜਾ ਅੰਦਰ। ਉਹਨੂੰ ਥਾਣੇ
ਪਰ ਉਹਨਾਂ ਦਾ ਕਹਿਣਾ ਕਿ ਮੇਰਾ ਘਰ ਵਾਲਾ ਜਿਹੜਾ ਆ ਇੱਥੇ ਕੋਈ ਲੜਕੀ ਲੈ ਕੇ ਬੈਠਾ ਆ ਤੇ ਪਿਛਲੀ ਵਾਰ ਵੀ ਜਿਹੜਾ ਆ।
ਸਰ ਇਦਾਂ ਦੀ ਨਹੀਂ, ਅਸੀਂ ਚੈੱਕ ਕੀਤਾ, ਕੋਈ ਇਦਾਂ ਦੀ ਗੱਲਬਾਤ ਨਹੀਂ, ਕੋਈ ਗੱਲਬਾਤ ਨਹੀਂ ਇਦਾਂ ਦੀ।
ਸਰ, ਛੋਟਾ ਸਵਾਲ ਸੁਣ ਲਓ, ਇਹਨਾਂ ਦਾ ਜਿਹੜਾ ਕਹਿਣਾ ਆ ਕਿ ਪਿਛਲੀ ਵਾਰ ਵੀ ਇਹੀ ਗੱਲ ਹੋਈ ਸੀਗੀ।
ਹਾਂਜੀ, ਕੋਈ ਬੰਦਾ ਨਹੀਂ ਕੋਈ ਵੀ ਲੱਭਾ। ਉਹਦੀ ਵਾਈਫ ਸੀ ਤੇ ਉਹ ਆਪ ਸੀ ਤੇ ਮਾਤਾ ਪਚਾਨਵੇਂ ਸਾਲ ਦੀ ਮੂਹਰੇ ਜਿਹੜੀ ਪਈ ਆ, ਓਲਡ ਏਜ ਆ। ਠੀਕ ਹੈ। ਹਾਂਜੀ, ਥਾਣੇ ਲੈ ਗਏ ਆ।
ਤੇ ਤੁਹਾਡੇ ਵੱਲੋਂ ਅੰਦਰ ਜਾ ਕੇ ਚੈੱਕ ਕੀਤਾ ਗਿਆ, ਕੋਈ ਇਹਨਾਂ ਦੇ ਹਸਬੰਡ ਵਗੈਰਾ ਮਿਲੇ ਅੰਦਰ ਕੋਈ?
ਹਾਂਜੀ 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 ਹਾਂ, ਨਹੀਂ ਨਹੀਂ, ਪਚਾਨਵੇਂ ਸਾਲ ਨਹੀਂ, ਮੂਹਰੇ ਮਾਤਾ ਇਹਨਾਂ ਦੀ ਪਈ ਆ। ਮੈਂ ਕਿਹਾ ਰੌਲਾ ਪਾਉਂਦੇ, ਘਬਰਾਉਂਦੇ ਆ।
ਤੇ ਥਾਣੇ ਕਿਹਨੂੰ ਲਿਜਾਇਆ ਗਿਆ ਹੁਣ?